ਆ ਕੂੜੇ ਚੱਕਣ ਵਾਲਾ ਆ ਗਿਆ ਹੈ। ਚੱਕ ਕੇ ਲੈ ਕੇ ਜਾ, ਹੁਣ ਕੀ ਹੋਇਆ?
ਕੁੜੇ ਚੱਕਣ ਵਾਲਾ।
ਪੈਸੇ ਹੀ ਆ, ਫਿਰ ਕੀ, ਕੰਮ ਕੋਈ ਛੋਟਾ ਨਹੀਂ ਹੁੰਦਾ, ਕੰਮ ਕੋਈ ਛੋਟਾ ਨਹੀਂ ਹੁੰਦਾ। ਚਲੋ ਇੱਧਰ।
ਚੱਕ ਲਾ ਮਣੀ।
ਕੰਮ ਕੋਈ ਛੋਟਾ ਨਹੀਂ ਹੁੰਦਾ ਵਾ ਕਦੇ ਵੀ। ਚੱਕ ਲੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਪਹਿਲਾਂ ਤਾਂ ਚੱਕਦਾ ਪਿਆ ਸੀ, ਚੱਕ ਲਾ।
20 ਰੁਪਏ ਲੈ ਲਿਓ।
ਘਰੇ ਜਾ ਲੈਂਦੇ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਵਾ ਕਦੇ ਵੀ।
ਯਾਰ ਬੰਦ ਕਰ।
ਬੰਦ ਨਹੀਂ ਕਰ, ਕੂੜਾ ਚੱਕ ਜਿਹੜਾ ਤੁਸੀਂ ਖਲਾਰਾ ਪਾਇਆ ਇੰਨੇ ਦਿਨ ਦਾ, ਲੈ ਕੇ ਨਹੀਂ ਜਾਂਦੇ ਹੋ, ਲੈ ਕੇ ਨਹੀਂ ਜਾਂਦੇ ਇੰਨੇ ਦਿਨ ਦੇ।
ਬੰਦ।
ਆ ਲੈ ਲੈ, ਆ ਭੱਜਿਆ, ਦੇਖੋ ਟੱਬਰ ਹੀ ਪੈ ਗਿਆ ਵੀ।
ਆਹ ਲੱਕੜਾਂ ਜੀ ਕਿੱਥੇ ਰੱਖੀਆਂ ਹੋਈਆਂ?
ਆ ਵੀ ਲੈ ਕੇ ਨਹੀਂ ਜਾਂਦੇ। ਸੱਟ ਤੇਰੇ ਪੈਰ ਨੂੰ ਲੱਗੀ ਆ, ਪਿਆਸ ਤੇਰੇ ਮੂੰਹ ਨੂੰ ਲੱਗੀ ਜਾ ਰਹੀ ਆ। ਕੀ ਬੰਦਾ ਯਾਰ, ਸੱਟ ਲੱਗੀ ਪੈਰ 'ਚ ਆ, ਪਿਆਸ ਤੈਨੂੰ, ਹਾਏ ਪਾਣੀ ਦੋ, ਸੱਟ ਲੱਗ ਗਈ।
ਮੈਂ ਚੱਲਿਆ।
ਕਿੱਥੇ ਚੱਲਿਆ? ਕਿੱਥੇ? ਵੀਡੀਓ ਦੇ ਨਾਂ ਤੇ ਭੱਜਣ ਨੂੰ ਫਿਰਦਾ ਵਾ। ਬਹਿ ਜਾ ਯਾਰ, ਪੀ ਲਾ, ਪੀ ਲਾ ਪਾਣੀ ਤਾਂ ਪੀ ਲਾ।
ਉਹਨੇ ਬੰਦ ਕਰਾ ਲਾ।
ਕੋਈ ਨਹੀਂ, ਕੋਈ ਨਹੀਂ, ਪੀ ਲਾ ਯਾਰ, ਪਾਣੀ ਪੀ ਲਾ।
ਨਾ ਰਹਿ ਮੈਂ ਬੁਲਾਉਣਾ ਨਹੀਂ।
ਉਹ ਬੰਦ ਕੋਈ ਨਹੀਂ ਹੋ, ਪਾਣੀ ਪੀ ਲਾ ਪਹਿਲਾਂ। ਕੀ ਹੈ?
ਮੈਂ ਬੁਲਾਉਣਾ ਨਹੀਂ।
ਬੁਲਾਉਣਾ ਨਹੀਂ? ਕੀ ਕੀ ਕਹਿ ਰਿਹਾ?
ਚੱਲਿਆ ਫਿਰ।
ਕੀ ਕੀ ਦੰਦ ਨਹੀਂ ਕੱਢਣਾ, ਦੱਸਣਾ ਵਾ ਕੀ ਕਹਿ ਕੀ ਰਿਹਾ। ਕੋਈ ਨਹੀਂ, ਪਾਣੀ ਤਾਂ ਪੀ ਲੈ, ਤੇਰੇ ਸੱਟ ਲੱਗੀ ਸੀ ਨਾ ਪੈਰ 'ਚ, ਪਾਣੀ ਪੀ ਲੈ ਪਹਿਲਾਂ।
ਨਾ ਯਾਰ।
ਕੀ ਨਾ ਯਾਰ, ਲੈ ਪਾਣੀ ਪੀ। ਕੀ ਜਾ ਹੈ?
ਕਿੱਥੇ ਜਾਣਾ ਵਾ? ਤੈਨੂੰ ਕਹਿ ਰਿਹਾ ਬਾਹਰ ਜਾ।
ਕਿੱਥੇ ਜਾਣਾ? ਕੀ ਹੈ? ਕਿੱਥੇ? ਕੀ? ਕਿੱਥੇ ਚੱਲਿਆ? ਕਿੱਥੇ ਚੱਲਿਆ ਉਹਨੇ ਦੱਸ। ਹਾਏ ਓਏ ਮੁੰਡਾ ਰੁੱਸ ਭੱਜਦਾ ਤੂੰ ਮਿੰਟ 'ਚ ਹੈ।
ਘਰੇ ਬਹਿ ਜਾਂਦੇ ਹੋ ਤੁਸੀਂ ਦੱਸ ਡਰ ਕੇ।
ਲੈ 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 ਓਏ, ਰਹਿਣ ਦੇ ਯਾਰ ਸਾਹਿਲ, ਛੱਡ ਦੇ, ਰਹਿਣ ਦੇ ਯਾਰ।
ਚਲਾ। ਕੂੜੇ ਚੱਕਣ ਵਾਲੇ, ਕੂੜੇ ਚੱਕਣ ਵਾਲੇ ਕਹਿੰਦੇ, ਕੂੜੇ ਚੱਕਣ ਵਾਲੇ।
ਫੇਰ ਕਹਿਣਾ।
ਆਏ ਹਾਏ, ਬੋਤਲਾਂ ਵੇਚਣ ਵਾਲੇ। ਵੇਚਣੀ ਆ ਬੋਤਲਾਂ? ਉਹ ਲੈ, ਫਰਿੱਜ 'ਚ ਲਾ ਲਈ ਪਾਣੀ ਭਰ ਕੇ, ਇਹ ਫਰਿੱਜ 'ਚ ਲਾ ਲਈ। ਉਡਾ ਕੇ ਦਿਖਾਈ ਕਿੱਦਾਂ ਉੱਡੂਗਾ। ਮੱਥੇ ਤੇ ਨਾ ਮਾਰੀ, ਉੱਪਰ ਮਾਰੀ। ਕੂੜੇ ਚੱਕਣ ਵਾਲੇ ਤੇ ਕੀ ਕਰੀ ਜਾਂਦਾ? ਆਏ ਹਾਏ, ਦੂਜੀ ਬੋਤਲ ਲੈ, ਦੂਜੀ ਸਹੀ ਵਾਲੀ, ਸਹੀ ਵਾਲੀ। ਕੂੜੇ 'ਚ ਹੱਥ ਪਾ ਰਿਹਾ, ਦੇਖੋ ਗਾਇਸ, ਬੋਤਲਾਂ ਦੇਖੋ, ਕੂੜੇ 'ਚ ਹੱਥ ਪਾ ਰਿਹਾ। ਉਹ ਪਈ ਹੈ ਉਹਦੇ ਪਈ, ਕੂੜੇ 'ਚ ਹੱਥ ਪਾ ਰਿਹਾ ਉਹਦੇ। ਕੂੜੇ 'ਚ ਹੱਥ ਪਾ ਰਿਹਾ।
ਮੈਡਮ ਬਿਮਾਰ ਸੀਗੇ ਇਹਦੇ, ਇਸ ਲਈ।
ਬੰਦ ਕਰ ਲੈ ਯਾਰ।
ਬਿਮਾਰ ਇਹਦਾ ਆੜੀ ਸੀਗਾ, ਛੁੱਟੀ ਆ ਮਾਰ ਕੇ ਬਹਿ ਗਿਆ। ਬਿਮਾਰ ਤਾਂ ਤੇਰਾ ਆੜੀ ਸੀ, ਛੁੱਟੀ ਤੂੰ ਮਾਰੀ ਬੈਠਾ ਹੈ।